ਹਾਸੇ ਹਾਸੇ 'ਚ ਇੱਕ ਥਾਂ ਤੇ ਮੈਂ ਕੈਲਗਰੀ ਕਹਿ ਦਿੱਤਾ, ਕੁਝ ਨੌਜਵਾਨ ਔਰ ਬੀਬੀਆਂ ਕਹਿਣ ਲੱਗੇ, "ਗਿਆਨੀ ਜੀ, ਆਪਣਾ ਸਿਰ ਪੜਵਾਉਣ ਦਾ ਪ੍ਰਬੰਧ ਕਰੀ ਜੀ, ਏਦਾਂ ਨਾ ਕਿਹਾ ਕਰੋ।" ਕਿਹਾ ਤਾਂ ਮੈਂ ਘਰੇਲੂ ਮਾਹੌਲ 'ਚ ਹੀ ਸੀ। ਮੈਂ ਕਿਹਾ, ਜੇ ਅੱਜ ਭਲਾ ਤੁਸੀਂ ਕਹੀ ਜਾਂਦੇ ਹੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਮਰੱਥ ਸੀ, ਕਰਨ ਕਾਰਨਹਾਰ ਸੀ, ਸਟੇਜਾਂ ਤੇ ਜਿਵੇਂ ਬੋਲਿਆ ਜਾਂਦਾ ਹੈ, ਤਾਂ ਜੇ ਅੱਜ ਗੁਰੂ ਨਾਨਕ ਸਾਹਿਬ ਆ ਜਾਣ, ਉਹਨਾਂ ਨੂੰ ਕਹਿ ਦਈਏ, "ਲਓ ਬਾਬਾ ਜੀ, ਆਹ ਇੱਕ ਇੰਨਾ ਕੁ ਗੁੱਲਾ ਜਿਹਾ ਹੈ, ਜਿਹਨੂੰ ਆਪਾਂ ਮੋਬਾਈਲ ਫੋਨ ਕਹਿੰਦੇ ਹਾਂ, ਆਹ ਮਾੜਾ ਜਿਹਾ ਫੋਨ ਕਰ ਲਓ।" ਉਹ ਕਹੂਗਾ, "ਇਹ ਕੀ ਹੈ ਭਾਈ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ ਕਦੇ, ਮੇਰੇ ਹੁੰਦੇ ਤਾਂ ਹੁੰਦਾ ਨਹੀਂ ਸੀ ਪਹਿਲਾਂ ਤਾਂ, ਇਹ ਹੁਣ ਮੈਨੂੰ ਦੱਸ ਦਿਓ ਵੀ ਕਿਵੇਂ ਵਰਤਣਾ ਹੈ।" ਤਾਂ ਉਹ ਉਹਨਾਂ ਨੂੰ ਵੀ ਇਹ ਸਿੱਖਣਾ ਪਊਗਾ।
ਜਿਸ ਤਰ੍ਹਾਂ ਆਪਨੇ ਵੀਡੀਓ 'ਚ ਵੇਖ ਲਿਆ, ਅਖੌਤੀ ਵਿਦਵਾਨ ਕਹਿ ਰਿਹਾ ਕਿ ਗੁਰੂ ਆ ਕੇ ਮੋਬਾਇਲ ਕਿੱਦਾਂ ਚਲਾਊਗਾ, ਗੁਰੂ ਨੂੰ ਮੋਬਾਇਲ ਦੇ ਦਈਏ ਤਾਂ ਮੋਬਾਇਲ ਕਿੱਦਾਂ ਚਲਾਊਗਾ। ਇਹੋ ਜਿਹੇ ਕੰਜਰ ਲੋਕ ਹੁੰਦੇ ਆ ਨਾ, ਜਿਹਨੂੰ ਕੋਈ ਗਿਆਨ ਨਹੀਂ ਹੁੰਦਾ, ਕੋਈ ਧਿਆਨ ਨਹੀਂ ਹੁੰਦਾ, ਜਿਹੜੇ ਗੁਰੂ 'ਤੇ ਭਰੋਸਾ ਨਹੀਂ ਰੱਖਦੇ, ਗੁਰੂ ਨੂੰ ਗੁਰੂ ਨਹੀਂ ਮੰਨਦੇ। ਇਹ ਅਖੌਤੀ ਹਲਕਾਇਆ ਕੁੱਤਾ, ਹਲਕਾਇਆ ਕੁੱਤਾ ਆਪਣੇ ਮਾਲਕ ਨੂੰ ਵੱਢਦਾ ਨਾ, ਇਸੇ ਤਰ੍ਹਾਂ ਇਹ ਹਲਕਾ ਗਿਆ ਵਾ, ਇਹ ਆਪਣੇ ਗੁਰੂ 'ਤੇ ਹੀ ਤਰਕ ਕਰੀ ਜਾਂਦਾ। ਜੇ ਕੋਈ ਮੋਬਾਇਲ ਚਲਾਉਂਦਾ ਵਾ, ਤਾਂ ਉਹਨੂੰ ਚਲਾਉਣ ਦੇ ਹੱਥ ਕਿਹਨੇ ਦਿੱਤੇ? ਰੱਬ ਨੇ। ਕਈਆਂ ਨੂੰ ਹੱਥ ਨਹੀਂ ਦਿੱਤੇ ਤੇ ਉਹ ਆਪਣੇ ਕੋਲ ਉਹਨਾਂ ਨੇ ਹੱਥ ਬਣਾ ਲਏ? ਨਹੀਂ ਬਣਾਏ, ਬਿਨਾਂ ਹੱਥਾਂ ਤੋਂ ਪੈਰਾਂ ਤੋਂ ਘੁੰਮਣ ਡਏ। ਰੱਬ ਨੇ ਹੱਥ ਦਿੱਤੇ ਤਾਂ ਹੀ ਤਾਂ ਮੋਬਾਇਲ ਚਲਾਉਣ ਡਏ। ਮੋਬਾਇਲ ਬਣਾਇਆ ਕਿਹਨੇ? ਜਿਹਨੂੰ ਰੱਬ ਨੇ ਦਿਮਾਗ ਦਿੱਤਾ। ਜਿਹੜੇ ਕਮਲੇ ਲੋਕ ਘੁੰਮਦੇ ਨੇ, ਉਹਨਾਂ ਨੇ ਮੋਬਾਇਲ ਕਿਉਂ ਨਹੀਂ ਬਣਾ ਲਿਆ? ਮੋਬਾਇਲ ਉਹਨੇ ਬਣਾਇਆ ਜਿਹਨੂੰ ਰੱਬ ਨੇ ਦਿਮਾਗ ਦਿੱਤਾ। ਮੋਬਾਇਲ ਉਹਨੇ ਚਲਾਇਆ ਜਿਹਨੂੰ ਰੱਬ ਨੇ ਦਿਮਾਗ ਦਿੱਤਾ, ਸੋਚਣ ਦੀ, ਸਮਝਣ ਦੀ ਸ਼ਕਤੀ ਦਿੱਤੀ। ਹੁਣ ਕਈ ਉਹ ਪਾਗਲ ਵੀ ਹੈ, ਪਾਗਲ ਵੇਖਿਆ ਕਦੀ ਮੋਬਾਇਲ ਚਲਾਉਂਦਾ? ਜਪਲੀਆਂ ਹੀ ਮਾਰਦਾ, ਉਹਨੂੰ ਰੱਬ ਨੇ ਦਿਮਾਗ ਨਹੀਂ ਦਿੱਤਾ। ਇਹ ਜਿਹੇ ਹਲਕਾਏ ਕੁੱਤੇ ਲੋਕ ਜਿਹੜੇ ਨੇ, ਇਹ ਸਿੱਖੀ ਨੂੰ ਤਾਂ ਬਦਨਾਮ ਕਰ ਰਹੇ। ਔਰੰਗਜ਼ੇਬ ਜਾਂ ਮੱਸੇ ਰੰਗੜ ਜਾਂ ਉਹਨਾਂ ਦੇ ਅਬਦਾਲੀ ਸ਼ਾਹ ਦੇ ਹੀ ਪੁੱਤ ਨੇ ਇਹ ਸਾਰੇ। ਉਹ ਆਂਹਦਾ ਗੁਰੂ ਜਿਨ੍ਹਾਂ ਦੇ ਟੱਪਣੇ, ਚੇਲੇ ਜਾਣ ਛੜੱਪ। ਇਹ ਅਖੌਤੀ ਆਪ ਤਾਂ ਹਲਕਾਇਆ ਵਾ, ਇਹਨੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੋਕ ਹਲਕਾ ਛੱਡੇ ਨੇ, ਜਿਹੜੇ ਇਸ ਅਖੌਤੀ ਕੁੱਤੇ ਤੋਂ ਸਿੱਖੇ ਨੇ। ਜਿਹਨੂੰ ਗੁਰੂ 'ਤੇ ਭਰੋਸਾ ਨਹੀਂ, ਉਹ ਸਿੱਖ ਨਹੀਂ। ਇਹਨੂੰ ਇੱਕ ਅੱਡ ਕੁੱਤੇ ਦੀ ਦਰਜਾ ਦਿੱਤਾ ਜਾਊਗਾ, ਕੁੱਤੇ ਦਾ ਦਰਜਾ, ਹਲਕਾਇਆ ਕੁੱਤਾ, ਜਿਹਨੂੰ ਗੁਰੂ 'ਤੇ ਭਰੋਸਾ ਨਹੀਂ। ਪੜ੍ਹੀ ਜਾਂਦਾ ਸਭਨਾਂ ਗੱਲਾਂ ਸਮਰੱਥ ਸੁਆਮੀ, ਮਗਰ ਭਰੋਸਾ ਨਹੀਂ ਆ। ਜੇ ਇੱਥੇ ਥੋੜ੍ਹਾ ਜਿਹਾ ਵਿਚਾਰੋ, ਜੇ ਇਸ ਬੰਦੇ ਨੂੰ ਗੁਰੂ ਨਾਨਕ ਦੇਵ ਮਹਾਰਾਜ 'ਤੇ ਭਰੋਸਾ ਨਹੀਂ, ਉਹਨੂੰ ਗੁਰੂ ਗ੍ਰੰਥ ਸਾਹਿਬ 'ਤੇ ਭਰੋਸਾ ਹੋਊਗਾ? ਗੱਦੀ ਤਾਂ ਉਹੀ ਹੈ ਨਾ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਕਰਦੇ ਕਰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਆਈ 10ਵੇਂ ਥਾਂ। ਫਿਰ ਗੁਰੂ ਗੋਬਿੰਦ ਸਿੰਘ ਨੇ ਗੁਰੂ ਗ੍ਰੰਥ ਸਾਹਿਬ 'ਤੇ ਬਖਸ਼ਿਸ਼ ਕੀਤੀ ਹੈ। ਤਾਂ ਉਹੀ ਚੀਜ਼ ਹੈ ਨਾ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਭਰੋਸਾ ਨਹੀਂ ਆ। ਕਿਉਂ ਗੁਰੂ ਨਾਨਕ ਦੇਵ ਮਹਾਰਾਜ 'ਤੇ ਭਰੋਸਾ ਨਹੀਂ ਹੈ? ਸਟਾਰਟਿੰਗ ਗੁਰੂ ਨਾਨਕ ਦੇਵ ਮਹਾਰਾਜ ਤੋਂ ਹੋਈ। ਜਿਸ ਕੰਜਰ ਕੁੱਤੇ ਬੰਦੇ ਨੂੰ ਗੁਰੂ ਨਾਨਕ ਦੇਵ ਮਹਾਰਾਜ 'ਤੇ ਭਰੋਸਾ ਨਹੀਂ ਆ, ਹਲਕਾਏ ਬੰਦੇ ਨੂੰ, ਉਹਨੂੰ ਕੀ ਗੁਰੂ ਗ੍ਰੰਥ ਸਾਹਿਬ 'ਤੇ ਭਰੋਸਾ ਹੋਊਗਾ? ਬਿਲਕੁਲ ਨਹੀਂ ਹੋਊਗਾ। ਉਹ ਬਚਨ ਆਉਂਦਾ ਨਾ ਇੱਕ, ਪੜ੍ਹਦਾ ਪੜ੍ਹਦਾ ਪੜ੍ਹ ਗਿਆ, ਪੜ੍ਹ ਗਿਆ ਚਾਰੇ ਵੇਦ, ਹਿਰਦੇ 'ਚ ਨਿਸ਼ਚਾ ਨਹੀਂ ਆਇਆ, ਰਿਹਾ ਭੇਡ ਦਾ ਭੇਡ। ਸੋ ਇਹ ਪੜ੍ਹ ਤਾਂ ਗਿਆ ਵਾ, ਆਂਹਦਾ ਤਾਂ ਫਿਰਦਾ ਮੈਂ 35 ਸਾਲ ਸਟੱਡੀ ਕਰ ਲਈ ਆ। ਮਰੇ ਇਹਨੇ ਦਾ ਕੁੱਤਾ ਨਹੀਂ ਹੁੰਦਾ ਇੱਕ ਖੁਰਕ ਖਾਧਾ ਕੁੱਤਾ, ਉਹ ਘੁੰਮਦਾ ਫਿਰਦਾ ਵਾ, ਉਹ ਇਹ ਕਿਸੇ ਮਾਲਕ ਦਾ ਨਹੀਂ ਹੋ ਪਾਉਂਦਾ। ਇਸੇ ਤਰ੍ਹਾਂ ਇਹ ਕੁੱਤਾ ਜਿਹੜਾ ਹਲਕਾਇਆ ਵਾ, ਅਖੌਤੀ ਵਿਦਵਾਨ, ਇਹ ਕਿਸੇ ਮਾਲਕ ਦਾ ਨਹੀਂ ਆ, ਨਾ ਇਹ ਆਪਣੇ ਗੁਰੂ ਨਾਨਕ ਦੇਵ ਮਹਾਰਾਜ ਦਾ, ਨਾ ਗੁਰੂ ਗ੍ਰੰਥ ਸਾਹਿਬ ਦਾ, ਕਿਸੇ ਦਾ ਸਿੱਖ ਨਹੀਂ ਆ। ਇਹਨੂੰ ਹਲਕਾਇਆ ਕੁੱਤਾ ਆਖਿਆ ਜਾਊਗਾ ਇੱਕ ਨੰਬਰ ਦਾ। ਜੇ ਕਈ ਵੀਰ ਆਂਹਦੇ ਨਹੀਂ ਜੀ ਮਿਸ਼ਨਰੀ ਵਾਲੇ ਤਾਂ ਸਹੀ ਪ੍ਰਚਾਰ ਕਰਦੇ, ਵੀਰੋ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਮੇਰੀ ਵੀਡੀਓ ਵੋਇਸ ਤੋਂ ਪਹਿਲੋਂ ਵੇਖਿਆ ਕਿੱਦਾਂ ਇਹ ਕੁੱਤਾ ਕੰਜਰ ਬੰਦਾ ਗੁਰੂ ਨਾਨਕ ਦੇਵ ਮਹਾਰਾਜ 'ਤੇ ਤਰਕ ਕਰਦਾ ਕਿ ਜੇ ਗੁਰੂ ਮਹਾਰਾਜ ਆ ਜਾਣ ਤਾਂ ਉਹਨੂੰ ਕੀ ਆਖੇ ਚਲਾਈਏ। ਜੇ ਗੁਰੂ ਮਹਾਰਾਜ ਨੇ ਦਿਮਾਗ ਦਿੱਤਾ ਵਾ, ਪਾਗਲ ਬੰਦੇ ਦਾ ਦਿਮਾਗ ਨਹੀਂ ਗੁਰੂ ਨੇ ਲਾਇਆ ਨਾ, ਤੇ ਉਹ ਮੋਬਾਇਲ ਨਹੀਂ ਚਲਾ ਸਕਦਾ, ਕਦੀ ਨਹੀਂ ਵੇਖਿਆ ਹੋਣਾ ਮੋਬਾਇਲ ਚਲਾਉਂਦੇ। ਜੇ ਮਹਾਰਾਜ ਨੇ ਕੰਨ ਦਿੱਤੇ ਤਾਂ ਤਾਂ ਹੀ ਮੋਬਾਇਲ ਨਾਲ ਗੱਲ ਸੁਣ ਪਾਉਂਦਾ। ਜਿਨ੍ਹਾਂ ਦੇ ਕੰਨ ਨਹੀਂ ਹੈਗੇ, ਉਹ ਇਸ਼ਾਰਿਆਂ ਨਾਲ ਗੱਲਾਂ ਕਰਦੇ। ਕਈਆਂ ਦੇ ਹੱਥ ਨਹੀਂ ਹੈਗੇ, ਗੂੰਗੇ ਬਹਿਰੇ, ਕਿਹਨੇ ਲਾਇਆ? ਗੁਰੂ ਨੇ। ਉਹ ਗੁਰੂ ਕੁਛ ਵੀ ਕਰ ਸਕਦਾ ਵਾ। ਤੂੰ ਗੁਰੂ ਨੂੰ ਉਹ ਪਤਾ ਨਹੀਂ ਕੀ ਸਮਝ ਲੈਂਦੇ ਗੁਰੂ ਨੂੰ ਅਖੌਤੀ ਵਿਦਵਾਨ ਜਿਹੜੇ ਨੇ। ਕਈ ਕਹਿੰਦੇ ਫਿਰਦੇ ਨੇ ਜੀ ਘੱਗਾ ਜੀ ਨੇ ਤਾਂ ਉਹ ਕਰਤਾ ਜੋ ਸਿੱਖ ਇਤਿਹਾਸ 'ਚ ਕੋਈ ਨਹੀਂ ਕਰ ਸਕਿਆ। ਸਹੀ ਗੱਲ, ਸਿੱਖ ਇਤਿਹਾਸ 'ਚ ਇਹੋ ਜਿਹਾ ਕੋਈ ਨਹੀਂ ਹੋਇਆ, ਸਿਰਫ ਇਹ ਅਖੌਤੀ ਕੁੱਤਾ ਹੋਇਆ ਹਲਕਾਇਆ। ਸਿੱਖ ਇਤਿਹਾਸ 'ਚ ਅੱਜ ਤੱਕ ਕਿਸੇ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਅਧੂਰਾ ਨਹੀਂ ਆਖਿਆ, ਕਿਸੇ ਨੇ ਇਹ ਨਹੀਂ ਆਖਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਆ ਕੇ ਆਹ ਨਹੀਂ ਕਰ ਸਕਦੇ। ਸਭ ਨੇ ਆਖਿਆ ਗੁਰੂ ਨਾਨਕ ਦੇਵ ਮਹਾਰਾਜ ਕੁਛ ਵੀ ਕਰ ਸਕਦੇ ਆ। ਦੁਨੀਆ ਤਾਂ ਮਿੰਟ 'ਚ ਬਣਾ ਸਕਦੇ ਤੇ ਮਿੰਟ 'ਚ ਉਜਾੜ ਸਕਦੇ ਆ। ਦਿਮਾਗ ਦਿੱਤਾ ਤਾਂ ਹੀ ਇੰਨਾ ਕੁਛ ਬਣਿਆ। ਮੋਬਾਇਲ, ਲੈਪਟਾਪ, ਜਿੰਨਾ ਵੀ ਇਹ ਕੁਛ ਚੱਲਦਾ, ਇਹ ਗੁਰੂ ਦੀ ਕਿਰਪਾ ਨਾਲ ਹੋਇਆ। ਇਹੋ ਜਿਹੇ ਅਖੌਤੀਆਂ ਤੋਂ ਬਚੋ ਵੀਰੋ, ਬਚੋ।